ਇਹ ਆਟਾ ਰਾਤ ਨੂੰ ਗੁੰਨ ਕੇ ਰੱਖਦੇ ਹੋ?
ਨਹੀਂ ਜੀ, ਨਹੀਂ।
ਹਾਂ।
ਹੁਣੇ ਗੁੰਨਿਆ ਸਵੇਰੇ।
ਅੱਛਾ, ਅੱਛਾ।
ਹਾਂਜੀ।
ਸਵੇਰੇ ਗੁੰਨਿਆ।
ਹਾਂਜੀ।
ਇਹਦੇ ਵਿੱਚ ਪਾਇਆ ਕੀ?
ਬਸ ਕੁਛ ਨਹੀਂ ਪਾਈਦਾ ਜੀ ਇਹ 'ਚ। ਜਿੱਦਾਂ ਹੁਣ ਸਿਆਲ ਠੰਡ ਦੇ ਵਿੱਚ ਕੋਸਾ ਜਿਹਾ ਪਾਣੀ ਲੱਗਦਾ ਜੀ।
ਹਾਂ।
ਤੇ ਗਰਮੀਆਂ ਨੂੰ ਠੰਡਾ ਪਾਣੀ ਲੱਗਦਾ, ਥੋੜ੍ਹਾ ਜਿਹਾ ਨਮਕ ਲੱਗਦਾ ਜੀ।
ਅੱਛਾ।
ਹਾਂਜੀ। ਬਾਕੀ ਬਣਾਉਣ ਦਾ ਹੀ ਬਸ ਐਕਸਪੀਰੀਅੰਸ ਹੀ ਹੈ ਬਣਾਉਣ ਦਾ। ਉਹ ਤਾਂ ਹੋਰ ਕੋਈ ਚੀਜ਼ ਨਹੀਂ ਇਹ 'ਚ ਪਾਉਂਦੇ।
ਕੁਛ ਨਹੀਂ ਪਾਉਂਦੇ?
ਨਹੀਂ।
ਇਹ ਆਟਾ ਹੀ ਹੁੰਦਾ ਕਿ ਮੈਦਾ?
ਆਟਾ ਹੀ ਹੈ। ਅਸੀਂ ਆਟੇ ਦੀ ਬਣਾਉਂਦੇ ਹਾਂ, ਮੈਦੇ ਦੀ ਵੀ ਬਣ ਜਾਂਦੀ ਹੈ, ਪਰ ਲੇਕਿਨ ਅਸੀਂ ਆਟੇ ਦੀ ਬਣਾਉਂਦੇ ਹਾਂ। ਤੁਸੀਂ ਪਟਿਆਲੇ ਰਹਿੰਦੇ ਆ?
ਹਾਂ।
ਪਟਿਆਲੇ ਤਾਂ ਜਾਂਦੇ ਰਹੀਦਾ ਜੀ ਅਸੀਂ।
ਆ ਜਾਇਆ ਕਰੋ।
ਦੂਏ ਤੀਏ ਦਿਨ ਸਾਡੇ ਕੋਲ ਕੰਮ ਉੱਥੇ ਹੁੰਦਾ ਹੀ ਆ।
ਹਾਂ, ਨਹੀਂ, ਆ ਜਾਇਆ ਕਰੋ ਫਿਰ। ਹਾਂ, ਪਟਿਆਲੇ ਕਿੱਥੇ ਜਾਂਦੇ ਹੋ?
ਪਟਿਆਲੇ ਇਹ ਵੱਡੇ ਲੰਗਰ ਆ ਜੀ ਸਾਰੇ ਆਪਣੇ ਕੋਲ ਹੀ ਆ ਉੱਥੇ। ਨਾਰਦਾਨਾ ਚੌਂਕ ਵਾਲਿਆਂ ਦਾ ਹੋ ਗਿਆ। ਫਿਰ ਆਪਣੇ ਆਹ ਬਸੰਤ ਪੰਚਮੀ ਦਾ ਹੁਣ ਮੂਹਰੇ ਲੰਗਰ ਆ ਜੀ। ਇੱਕ ਹੈਗਾ 28 ਫਰਵਰੀ ਦਾ ਬੱਸ ਸਟੈਂਡ ਦੇ ਸਾਹਮਣੇ।
ਬਸੰਤ ਪੰਚਮੀ ਦਾ ਕਿੱਥੇ ਲਾਉਂਦੇ ਆ?
ਉਹ ਨਾਲੇ ਹੁੰਦਾ ਜੀ ਬਾਹਰਲੇ ਪਾਸੇ, ਇਹ ਗੁਰਦੁਆਰੇ ਤੋਂ ਜਦ ਆਪਾਂ ਅੱਡੇ ਨੂੰ ਜਾਂਦੇ ਨਾ ਜੀ, ਮੂਹਰੇ ਉਹ ਮਾਰਕੀਟ ਆ, ਨਾਲੇ ਮਾਰਕੀਟ ਵਾਲਿਆਂ ਦਾ ਹੁੰਦਾ।
ਹਾਂ, ਹਾਂ। ਅੱਛਾ।
ਹਾਂਜੀ।
ਅੱਛਾ।
ਜਿੱਥੇ ਗੱਡੀਆਂ ਗੁੱਡੀਆਂ ਠੀਕ ਕਰਦੇ।
ਬਸੰਤ ਪੰਚਮੀ ਦਾ ਤਾਂ ਮੇਲਾ ਲੱਗਦਾ ਉੱਥੇ, ਦੁਖਨਿਵਾਰਨ ਸਾਹਿਬ।
ਹਾਂਜੀ। ਨਾਰਦਾਨਾ ਚੌਂਕ ਬਹੁਤ ਵੱਡਾ ਹੁੰਦਾ ਜੀ ਪ੍ਰੋਗਰਾਮ।
ਅੱਛਾ।
ਉਹ ਵੀ ਸਾਡੇ ਕੋਲ ਹੀ ਆ।
ਹਾਂ।
ਮੋਤੀ ਬਾਗ ਗੁਰਦੁਆਰੇ, ਉੱਥੇ ਵੀ।
ਠੀਕ ਹੈ। ਪਟਿਆਲੇ ਤੱਕ ਜਾਂਦੇ ਹੋ ਤੁਸੀਂ, ਹੈ ਨਾ?
ਹਾਂਜੀ, ਹਾਂਜੀ, ਮੇਰੀ ਸਿਸਟਰ ਵਿਆਹੀ ਆ ਜੀ ਉੱਥੇ।
ਹੈਂ?
ਸੂਲਰ।
ਸੂਲਰ, ਅੱਛਾ।
ਹਾਂਜੀ।
ਨਾਲ ਹੀ ਆ।
ਹਾਂਜੀ, ਹਾਂਜੀ।
ਪੇੜੇ ਪਹਿਲਾਂ ਬਣਾ ਕੇ ਰੱਖਦੇ ਹੋ ਫਿਰ?
ਪੇੜੇ ਪਹਿਲਾਂ ਬਣਾ ਕੇ ਰੱਖਣੇ ਪੈਂਦੇ ਜੀ।
ਥੋੜ੍ਹਾ ਜਿਹਾ ਜਾਣੀ ਉਤਰ ਜਾਂਦਾ ਥੋੜ੍ਹਾ ਜਿਹਾ।
ਠੰਡ ਦੇ ਵਿੱਚ ਨਾ ਥੋੜ੍ਹੇ ਫਿਰ ਢਾਲੇ ਜਾਂਦੇ ਪੇੜੇ ਜੀ।
ਹਾਂ, ਢਲ ਜਾਂਦੇ ਆ।
ਹਾਂਜੀ, ਹਾਂਜੀ।
ਹਾਂ, ਨਾਲੇ ਸਿੱਕਰੀ ਨਹੀਂ।
ਤਾਜ਼ੇ ਪੇੜੇ ਨਹੀਂ ਜੀ ਬਣਨੇ ਹੁਣ।
ਅੱਛਾ, ਆਟਾ ਜਿਹੜਾ ਪਾਉਂਦੇ ਉੱਪਰ?
ਇਹਦੇ ਨਾਲ ਗਰਮੈਸ਼ ਹੀ ਹੋ ਜਾਂਦੀ ਨਾ, ਫਿਰ ਢਲ ਜਾਂਦੇ ਮਾੜੇ।
ਨਾਲੇ ਸਿੱਕਰੀ ਨਹੀਂ ਆਉਂਦੀ, ਹੈ ਨਾ?
ਹਾਂਜੀ, ਸਿੱਕਰੀ ਨਹੀਂ।
ਠੀਕ ਹੈ। ਇਹ ਵਧੀਆ ਪ੍ਰੋਗਰਾਮ ਹੈ, ਬਹੁਤ ਵਧੀਆ। ਨਹੀਂ ਤਾਂ ਪਹਿਲਾਂ ਤਵੀ ਤੇ ਬਣਾਉਂਦੇ ਸੀ ਨਾ?
ਤਵੀ ਤੇ ਹੁਣ ਵੀ ਬਣਾਉਂਦੇ ਜੀ, ਤਵੀ ਤੇ।
ਹਾਂ।
ਜਿੱਦਾਂ ਵੱਡਾ ਕੰਮ ਜਿਹੜਾ ਲੰਗਰਾਂ ਦਾ ਹੁੰਦਾ, ਉਹ ਤਵੀ ਤੇ ਬਣਾਉਂਦੇ।
ਅੱਛਾ।
ਜਿੱਦਾਂ ਕੋਈ ਘਰ ਦਾ ਫੰਕਸ਼ਨ ਆ ਥੋੜ੍ਹਾ ਬਹੁਤਾ 100, 200, 300 ਬੰਦੇ ਤੱਕ, ਉਹ ਫਿਰ ਇੱਥੇ ਬਣਾ ਦਈਦਾ।
ਅੱਛਾ, ਅੱਛਾ।
ਹਾਂਜੀ।
ਤੇ ਤੁਸੀਂ ਇੱਥੇ ਪੱਲੀਆਂ ਦੇ ਵਸਿੰਦੇ ਆ?
ਮੈਂ ਨਾਲੇ ਆ ਜੀ, ਲੰਗੜੋਏ ਦੇ ਕੋਲ ਆ ਜੀ ਪਿੰਡ।
ਲੰਗੜੋਏ ਕੋਲ।
ਗੋਰਖਪੁਰ ਜੀ।
ਅੱਛਾ, ਅੱਛਾ।
ਹਾਂਜੀ।
ਠੀਕ ਹੈ, ਵਧੀਆ।
ਇਹਦੇ ਨਾਲ ਫਿਰ ਭਾਜੀ ਨਾਲ ਸਾਡਾ ਜਿੱਦਾਂ ਪੱਕਾ ਹੀ ਕਨੈਕਟ ਆ ਸੀਤੇ ਭਾਜੀ ਨਾਲ, ਉਹਨਾਂ ਦੇ ਵੀ ਕੰਮ ਕੁਮ ਜਿੱਦਾਂ।
ਪਟਿਆਲੇ ਆਪਣਾ 22 ਨੰਬਰ ਤੇ ਆ।
22 ਨੰਬਰ?
22 ਨੰਬਰ।
ਠੀਕ ਹੈ।
ਬਚਿੱਤਰ ਨਗਰ ਹੈ।
ਠੀਕ ਹੈ।
ਆ ਜਾਇਆ ਕਰੋ।
ਠੀਕ ਹੈ।
ਜਦੋਂ ਮਰਜ਼ੀ।
ਉੱਧਰ ਵੀ ਮੈਂ ਜਾਂਦਾ ਰਹਿੰਦਾ, ਨਾਲੇ ਧੰਮੂ ਮਾਜਰਾ ਪਿੰਡ ਪੈਂਦਾ।
ਹਾਂ, ਨਾਲ ਹੀ ਆ, ਧੰਮੂ ਮਾਜਰਾ ਨਾਲ ਹੀ ਆ।
ਉੱਥੇ ਮੇਰੇ ਮਾਮਾ ਜੀ ਰਹਿੰਦੇ ਆ।
ਧੰਮੂ ਮਾਜਰਾ ਸਾਡੇ ਨਾਲ ਹੀ ਆ।
ਹਾਂਜੀ, ਹਾਂਜੀ।
ਠੀਕ ਹੈ। ਤੇਲ ਕਾਹਦੇ ਲਈ ਗਰਮ ਕਰਦੇ ਆ ਜੀ?
ਆਹ ਪਕੌੜੇ ਮਾੜੇ ਜਿਹੇ ਗਰਮ ਕਰਨੇ ਸੀ।
ਅੱਛਾ, ਪਕੌੜੇ ਗਰਮ ਕਰਨੇ ਆ। ਅੱਛਾ, ਠੀਕ ਹੈ, ਬਹੁਤ ਵਧੀਆ। ਇੱਧਰ ਕੀ ਬਣ ਰਿਹਾ? ਹਾਂਜੀ?
ਸਬਜ਼ੀਆਂ ਜੀ, ਸਬਜ਼ੀਆਂ।
ਇੱਧਰ ਦਾਲ, ਇੱਧਰ ਸਬਜ਼ੀ।
ਮਿਕਸ ਸਬਜ਼ੀ। ਆਹ ਦਾਲ ਹੈ ਜੀ।
ਇਹ ਦਾਲ ਬਣ ਗਈ।
ਆਹ ਮਟਰ ਪਨੀਰ ਹੈ ਜੀ।
ਅੱਛਾ, ਮਟਰ ਪਨੀਰ।
ਹਾਂਜੀ।
ਇਹ ਮਟਰ ਪਨੀਰ ਬਣ ਗਏ, ਦਾਲ ਹੋ ਗਈ।
ਇਹ ਸਬਜ਼ੀ।
ਇਹ ਮਿਕਸ ਸਬਜ਼ੀ, ਸੁੱਕੀ ਸਬਜ਼ੀ ਮਿਕਸ, ਹਾਂ, ਠੀਕ ਹੈ ਜੀ, ਬਹੁਤ ਵਧੀਆ।
ਖਾਲੀ ਨਾ ਭਾਜੀ, 1-2 ਕਿਲੋ ਵੀ ਗੈਸ ਹੋਵੇ ਨਾ ਵਿੱਚ, ਉਹ ਫਿਰ ਤੇ ਲੈ ਜਾਂਦੇ ਆ ਚੱਕ ਕੇ।
ਇਹ ਸਾਡੇ ਲੋਹੜੀ ਦਾ ਪ੍ਰੋਗਰਾਮ ਹੈ, ਮੇਰੀ ਭੈਣ ਦੇ ਪੜੋਤੇ ਦਾ, ਉੱਥੇ ਪ੍ਰੋਗਰਾਮ ਹੋ ਰਿਹਾ। ਤੇ ਇਹ ਸਾਰਾ ਹੀ ਪਿੰਡ ਹੈ ਨਵੇਂ ਸ਼ਹਿਰ ਦੇ ਕੋਲ, ਉੱਥੇ ਪ੍ਰੋਗਰਾਮ ਹੋ ਰਿਹਾ। Okay, bye bye.